ਬਿਕਰਮ ਮਜੀਠੀਆ ਤੋਂ ਬੀਤੇ ਦੋ ਦਿਨਾਂ ਤੋਂ ਜਿਹੜਾ ਸਿਮ ਦਾ ਜ਼ਿਕਰ ਹੋ ਰਿਹਾ ਹੈ ਕਿ ਭਾਈ ਸਿਮ ਫੜਿਆ ਗਿਆ, ਉਸ ਉੱਤੇ ਅੱਜ ਤੁਸੀਂ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ ਕਿ ਆਖਰ ਉਹ ਸਿਮ ਦੇ ਵਿੱਚ ਹੈ ਕੀ ਸੀ ਕਿ ਜਿਹੜਾ Bikram Singh Majithia ਫੇਰ ਤੋਂ ਰਿਮਾਂਡ ਤੇ ਲੈ ਲਏ ਨੇ। ਯਾਨੀ ਅੱਜ ਜਿਹੜੀ ਤੁਸੀਂ ਖਬਰ ਦੇਖੋਗੇ, ਅਕਾਲੀ ਦਲ ਦੇ ਪ੍ਰਧਾਨ ਯਾਨੀ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਬਹੁਤ ਦਿੱਗਜ ਨੇਤਾ ਕਹਾਉਣ ਵਾਲੇ, ਅੱਜ
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਸੁਖਬੀਰ ਬੱਦਲ ਤੇ ਬਿਕਰਮ ਮਜੀਠੀਆ ਦੀ। ਦੋਵੇਂ ਰੋਣ ਲੱਗ ਪਏ ਨੇ, ਬਿਕਰਮ ਤੇ ਸੁਖਬੀਰ। ਇੱਥੇ ਦੋਵਾਂ ਦੀ ਵੱਡੀ ਜਿਹੜਾ ਰਾਜ਼ ਹੈ ਉਹ ਨਿਕਲ ਕੇ ਸਾਹਮਣੇ ਆ ਗਿਆ ਹੈ। ਸਿਮ ਨੂੰ ਲੈ ਕੇ ਜਿਹੜੀ ਚਰਚਾ ਹੁੰਦੀ ਪਈ ਹੈ, ਇੱਥੇ ਕਿਹਾ ਜਾਂਦਾ ਪਿਆ ਕਿ ਰਿਕਾਰਡਿੰਗ ਹੈ ਜਿਹੜੀ ਸਾਹਮਣੇ ਆਈ ਹੈ, ਜਿਹਦੇ ਕਰਕੇ ਇੱਕ ਵਾਰੀ ਫੇਰ ਬਿਕਰਮ ਮਜੀਠੀਆ ਨੂੰ ਰਿਮਾਂਡ ਤੇ, ਤਿੰਨ ਰੋਜ਼ਾ ਰਿਮਾਂਡ ਤੇ ਜਿਹੜਾ ਹੈ ਕੱਲ੍ਹ ਦਿੱਤਾ ਗਿਆ ਹੈ। ਇੱਥੇ ਇਸ ਪੂਰੀ ਦੀ ਪੂਰੀ ਅਪਡੇਟ ਕੀ ਹੈ ਤੇ ਇੱਥੇ ਕੋ ਕਿਹੜੇ ਰਾਜ਼ ਨੇ ਜਿਹੜੇ ਸਿਮ ਦੇ ਵਿੱਚੋਂ ਨਿਕਲਣ ਵਾਲੇ ਨੇ, ਤੇ ਇੱਥੇ ਜਿਨ੍ਹਾਂ ਲੋਕਾਂ ਦੇ ਨਾਲ ਕੰਟੈਕਟ ਸੀ ਬਿਕਰਮ ਮਜੀਠੀਆ, ਜਿਨ੍ਹਾਂ ਲੋਕਾਂ ਨਾਲ ਗੱਲਾਂ ਕਰਦਾ ਸੀ, ਇਹਦੇ ਵਿੱਚ ਸੁਖਬੀਰ ਬਾਦਲ ਦੀ ਵੀ ਰਿਕਾਰਡਿੰਗ ਹੈ ਕੋਈ। ਪਹਿਲਾਂ ਰਿਪੋਰਟ ਵੇਖ ਲੈਂਦੇ ਹਾਂ। ਰਿਪੋਰਟ ਤੁਸੀਂ ਆਖਰ ਤੱਕ ਵੇਖਣੀ ਹੈ, ਰਿਪੋਰਟ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਬਾਅਦ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅੱਜ ਰੋਣ ਕਿਉਂ ਲੱਗੇ ਨੇ, ਇਹ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਦਰਅਸਲ ਦੇ ਵਿੱਚ ਬਿਕਰਮ ਮਜੀਠੀਆ ਤੋਂ ਬੀਤੇ ਦੋ ਦਿਨਾਂ ਤੋਂ ਜਿਹੜਾ ਸਿਮ ਦਾ ਜ਼ਿਕਰ ਹੋ ਰਿਹਾ ਹੈ ਕਿ ਭਾਈ ਸਿਮ ਫੜਿਆ ਗਿਆ, ਉਸ ਉੱਤੇ ਅੱਜ ਤੁਸੀਂ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ ਕਿ ਆਖਰ ਉਹ ਸਿਮ ਦੇ ਵਿੱਚ ਹੈ ਕੀ ਸੀ ਕਿ ਜਿਹੜਾ Bikram Singh Majithia ਫੇਰ ਤੋਂ ਰਿਮਾਂਡ ਤੇ ਲੈ ਲਏ ਨੇ। ਯਾਨੀ ਅੱਜ ਜਿਹੜੀ ਤੁਸੀਂ ਖਬਰ ਦੇਖੋਗੇ, ਅਕਾਲੀ ਦਲ ਦੇ ਪ੍ਰਧਾਨ ਯਾਨੀ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਬਹੁਤ ਦਿੱਗਜ ਨੇਤਾ ਕਹਾਉਣ ਵਾਲੇ, ਅੱਜ ਰੋਂਦੇ ਕਿਉਂ ਨੇ? ਦਰਅਸਲ ਦੇ ਵਿੱਚ ਬਹੁਤ ਵੱਡਾ ਖੁਲਾਸਾ Bikram Singh Majithia ਔਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹਨਾਂ ਦੋਵਾਂ ਦੇ ਕਰਨ ਜਾ ਰਹੇ ਹਾਂ। ਔਰ ਜਿਹੜਾ ਬੰਦਾ ਸਿਮ ਦੇਣ ਵਾਲਾ ਆਸਟ੍ਰੇਲੀਆ ਭੱਜਿਆ ਸੀ, ਵਿੱਚ ਲੋਕ ਕਹਿੰਦੇ ਕੈਨੇਡਾ ਭੱਜ ਗਿਆ ਜੀ। ਇਹ ਦੋਵੇਂ ਖਬਰਾਂ ਦੇ ਉੱਤੇ ਤੁਹਾਡੇ ਨਾਲ ਅੱਜ ਪੂਰੀ ਚਰਚਾ ਕਰਨੀ ਹੈ ਕਿ ਆਖਰ ਪੂਰਾ ਮਾਮਲਾ ਹੈ ਕੀ ਹੈ, ਕਿਉਂਕਿ Bikram Singh Majithia ਦਾ ਜਿਹੜਾ ਉਹ ਬੰਦਾ ਸੀ, ਦਰਅਸਲ ਦੇ ਵਿੱਚ ਉਹ ਡਰ ਚੁੱਕਿਆ, ਉਹ ਇੱਥੋਂ ਭੱਜ ਵੀ ਚੁੱਕਿਆ। ਇਹ ਖਬਰਾਂ ਅਕਸਰ ਤੁਸੀਂ ਸਾਰਿਆਂ ਨੇ ਸੁਣ ਲਈਆਂ। ਪਰ ਦੂਜੇ ਪਾਸੇ Bikram Singh Majithia ਦੇ ਸਿਰ ਦੇ ਉੱਤੇ ਹੱਥ ਰੱਖਣ ਵਾਲਾ ਸੁਖਬੀਰ ਸਿੰਘ ਬਾਦਲ ਅੱਜ ਕਿਵੇਂ ਟੁੱਟ ਚੁੱਕਿਆ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ Bikram Singh Majithia ਦੇ ਕੋਲੋਂ ਜਿਹੜਾ ਸਿਮ ਫੜਿਆ ਗਿਆ, ਉਹ ਸਿਮ ਦੇ ਵਿੱਚ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹੜੀ ਕਾਲ ਰਿਕਾਰਡਿੰਗ ਆ ਕਿ ਉਹਨਾਂ ਨੂੰ ਇੰਨਾ ਡਰ ਪੈਦਾ ਹੋ ਗਿਆ ਕਿ ਭਾਈ Bikram Singh Majithia ਦਾ ਜਿਹੜਾ ਕਰੀਬੀ ਬੰਦਾ ਭੱਜਿਆ, ਉਸ ਦੇ ਸਿਮ ਦੇ ਵਿੱਚ ਆਖਰ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹੜੀ ਰਿਕਾਰਡਿੰਗ ਹੈ ਜਿਹੜਾ ਉਹਨਾਂ ਨੂੰ ਅੱਜ ਇਹਨਾਂ ਦੇ ਉੱਤੇ ਰੋਣ ਆ ਗਿਆ, ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕਿਹੜੀ ਤਰਥੱਲੀ ਮੱਚ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਬੰਦਾ ਛੱਡ ਕੇ ਭੱਜ ਗਿਆ। ਅੱਜ ਦੋ ਖਬਰਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ ਕਿ ਭਾਈ ਬਿਕਰਮ ਮਜੀਠੀਆ ਦਾ ਫੇਰ ਤੋਂ ਰਿਮਾਂਡ ਤੇ ਨੇ ਬਿਕਰਮ ਮਜੀਠੀਆ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਬਹੁਤ ਚਰਚਾ ਦੇ ਵਿੱਚ ਆ ਰਹੇ ਨੇ, ਕਹਿੰਦੇ ਸਾਡੀ ਸਰਕਾਰ ਬਣਨ ਜਾ ਰਹੀ ਹੈ, ਲਗਾਤਾਰ ਰੈਲੀਆਂ ਕਰ ਰਹੇ ਨੇ। ਪਰ ਅੱਜ ਉਹੀ ਸੁਖਬੀਰ ਸਿੰਘ ਬਾਦਲ ਕਿਵੇਂ ਮਜੀਠੀਆ ਦੇ ਕਾਰਨ ਟੁੱਟਦੇ ਨੇ ਔਰ ਕਿਵੇਂ ਇਹਨਾਂ ਦੀਆਂ ਪੋਲਾਂ ਖੁੱਲਦੀਆਂ ਨੇ, ਅੱਜ ਤੁਹਾਨੂੰ ਇਹੀ ਦਿਖਾਉਣਾ ਹੈ। ਪਹਿਲਾਂ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਂਗਾ ਕਿ ਉਹ ਬੰਦਾ ਭੱਜਾ ਕਿਉਂ ਆ, ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਫੇਰ ਤੋਂ ਆ ਗਏ ਨੇ। ਸੁਣੋ।
ਵੱਡੀ ਖਬਰ ਲੈ ਕੇ ਹੁਣੇ ਹੁਣੇ ਖਬਰ ਆਈ ਕਿ ਵਿਜੀਲੈਂਸ ਬਿਊਰੋ ਕੱਲ ਬਿਕਰਮ ਮਜੀਠੀਆ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ, ਬਹੁਤ ਅਹਿਮ ਸਬੂਤ ਵਿਜੀਲੈਂਸ ਬਿਊਰੋ ਕੋਲ ਲੱਗੇ ਨੇ। ਖਾਸ ਤੌਰ ਤੇ ਉਹ ਜਿਹੜੀ ਰਿਪੋਰਟ ਅਸੀਂ ਥੋੜੇ ਦਿਨ ਪਹਿਲਾਂ ਬਣਾਈ ਸੀ, ਕੁਝ ਲੋਕਾਂ ਨੇ ਕਿੰਤੂ ਪਰੰਤੂ ਵੀ ਕੀਤਾ ਸੀ, ਉਹ ਸੀਗੀ ਜਿਹੜੇ ਸਿਮ ਨੰਬਰ ਮਜੀਠੀਆ ਦੇ ਮੋਬਾਈਲ ਫੋਨ ਚੋਂ ਜਾਂ ਵਿਜੀਲੈਂਸ ਬਿਊਰੋ ਦੇ ਆਪਣੇ ਸੋਰਸਸ ਤੋਂ ਲੱਭੇ ਸੀ, ਉਹਨਾਂ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋ ਰਹੇ ਹਨ। ਇੱਥੇ ਵੀ ਪਤਾ ਲੱਗਿਆ ਹੈ ਕਿ ਇੱਕ ਸਿਮ ਕਾਰਡ ਜਿਹੜਾ ਮਜੀਠੀਆ ਕਥਿਤ ਤੌਰ ਤੇ ਇਸਤੇਮਾਲ ਕਰ ਰਿਹਾ ਸੀ, ਉਹ ਖੰਨਾ ਸ਼ਹਿਰ ਦੇ ਇੱਕ ਵਿਅਕਤੀ ਦੇ ਨਾਂ ਤੇ ਸੀ। ਹੁਣ ਪਤਾ ਲੱਗਿਆ ਕਿ ਐਸੇ ਮਹੀਨੇ ਦੀ ਤੇਰਾਂ ਤਰੀਕ ਨੂੰ ਉਹ ਵਿਅਕਤੀ ਦੇਸ਼ ਛੱਡ ਕੇ ਕਿਤੇ ਜਾ ਚੁੱਕਿਆ ਹੈ, ਦੇਸ਼ ਛੱਡ ਕੇ ਭੱਜ ਚੁੱਕਿਆ। ਹੁਣ ਉਹ ਬੰਦਾ ਕਿਉਂ ਭੱਜਿਆ, ਇਹਦੇ ਦੋ ਕਾਰਨ ਹੋ ਸਕਦੇ ਆ। ਜਿਹੜੇ ਸਿਮ ਕਾਰਡ ਜਿਨ੍ਹਾਂ ਦੀ ਜਾਂਚ ਹੋ ਰਹੀ ਸੀ ਦਿਨ ਰਾਤ।
ਤਾਂ ਸੁਣ ਲਿਆ ਪੰਜਾਬ ਵਾਲੇ, ਉਹ ਬੰਦਾ ਤਾਂ ਭੱਜ ਹੀ ਚੁੱਕਿਆ, ਪਰ ਉਹਦਾ ਕਾਰਨ ਕੀ ਹੈ ਭੱਜਣ ਦਾ, ਇਹ ਸਭ ਨੂੰ ਜਾਣ ਲੈਣਾ ਜ਼ਰੂਰੀ ਹੈ। ਕਿਉਂਕਿ ਬਿਕਰਮ ਸਿੰਘ ਜਿਹੜਾ ਮਜੀਠੀਆ, ਦਰਅਸਲ ਦੇ ਵਿੱਚ ਇਹਨਾਂ ਦੀ ਘਰਵਾਲੀ ਦੇ ਮੂੰਹੋਂ ਤੁਸੀਂ ਸੁਣਿਆ ਕਿ ਸਾਡੇ ਬਿਕਰਮ ਸਿੰਘ ਮਜੀਠੀਆ ਦੀ ਚਰਚਾ ਐ ਹੋ ਰਹੀ ਹੈ ਜਿਵੇਂ ਸ਼ੋਲੇ ਫਿਲਮ ਦੇ ਗੱਬਰ ਦੀ ਹੁੰਦੀ ਸੀ। ਕਹਿੰਦੀ ਜੀ ਸ਼ੋਲੇ ਫਿਲਮ ਦੇ ਵਿੱਚ ਤਾਂ ਲੋਕ ਕਹਿੰਦੇ ਸੀ ਗੱਬਰ ਆ ਗਿਆ, ਗੱਬਰ ਆ ਗਿਆ, ਪਰ ਕਹਿੰਦੀ ਹੁਣ ਆਮ ਆਦਮੀ ਪਾਰਟੀ ਤੇ ਜਾਂ ਹੋਰ ਪਾਰਟੀਆਂ ਵਾਲੇ ਕਹਿੰਦੇ ਜੀ ਮਜੀਠਾ ਆ ਗਿਆ, ਮਜੀਠਾ ਆ ਗਿਆ। ਇਹ ਉਹਨਾਂ ਦੀ ਘਰਵਾਲੀ ਤੋਂ ਅਕਸਰ ਤੁਸੀਂ ਬਿਆਨ ਸੁਣਿਆ, ਪਰ ਇਹ ਜਾ ਕੇ ਕਿੱਥੇ ਲੱਗਦਾ ਸਿੱਧਾ, ਇਹਨੂੰ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ। ਦਰਅਸਲ ਦੇ ਵਿੱਚ ਜਿਹੜਾ ਬੰਦਾ ਕਹਿੰਦੇ ਭੱਜ ਗਿਆ, ਸਿਮ ਉਹਦੇ ਨਾਮ ਦੇ ਉੱਤੇ ਚੱਲ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਧੱਕੇ ਦੇ ਨਾਲ ਉਹਦੇ ਡਾਕੂਮੈਂਟ ਯੂਜ਼ ਕੀਤੇ ਨੇ ਕਿ ਜੇਕਰ ਕੋਈ ਫਸਦਾ ਤਾਂ ਦੂਸਰਾ ਫਸੂਗਾ, ਪਰ ਨਹੀਂ, ਬਿਕਰਮ ਸਿੰਘ ਮਜੀਠੀਆ ਦੀ ਕਾਲ ਰਿਕਾਰਡਿੰਗ ਜੋ ਜੋ ਹੋਈ ਹੈ ਉਹਦੇ ਵਿੱਚ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਬਾਦਲਾਂ ਦਾ ਬਹੁਤ ਵੱਡਾ ਹੱਥ ਮਜੀਠੀਏ ਦੇ ਸਿਰ ਦੇ ਉੱਤੇ ਹੈਗਾ। ਵਿੱਚ ਖਬਰਾਂ ਵੀ ਨਿਕਲ ਕੇ ਆਈਆਂ ਸੀ, ਕਹਿੰਦੇ ਜੀ ਬਾਦਲ ਪਰਿਵਾਰ ਬਿਕਰਮ ਮਜੀਠੀਆ ਤੋਂ ਪਿੱਛੇ ਹਟ ਚੁੱਕਿਆ, ਪਰ ਨਹੀਂ, ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਦਿਖਾ ਕੇ ਇਹਨਾਂ ਨੇ ਆਪਣੀ ਗੱਲ ਘੁਮਾਉਣ ਦੀ ਕੋਸ਼ਿਸ਼ ਕੀਤੀ ਸੀ। ਲੋਕਾਂ ਨੂੰ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਇਸ ਮਜੀਠੀਏ ਦਾ ਖਹਿੜਾ ਛੱਡ ਚੁੱਕੇ ਨੇ, ਪਰ ਦਰਅਸਲ ਦੇ ਵਿੱਚ ਇਹ ਗੇਮ ਖੇਡੀ ਜਾ ਰਹੀ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਗੱਲ ਕੀ ਉੱਡਦੀ ਆ, ਕਹਿੰਦੇ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਪੰਜਾਬ ਦੇ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਯਾਨੀ ਮਾਰ ਚੁੱਕਿਆ ਆਪਣੇ ਸਪਲਾਈ ਦੇ ਨਾਲ, ਕਿਉਂਕਿ ਪੰਜਾਹ ਹਜ਼ਾਰ ਬੰਦੇ ਤੋਂ ਵੱਧ ਅੰਕੜੇ ਦੱਸੇ ਗਏ ਆ ਕਿ ਬਿਕਰਮ ਸਿੰਘ ਮਜੀਠੀਆ ਦੇ ਥੱਲੇ ਕੰਮ ਕਰਦੇ ਸੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਿਉਂ ਖਹਿੜਾ ਛਡਾਉਣ ਦੀ ਗੱਲ ਚੱਲ ਰਹੀ ਹੈ ਪੰਜਾਬ ਦੇ ਅੰਦਰ? ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਡਰ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਫਸ ਚੁੱਕਿਆ ਜੇਲ੍ਹ ਦੇ ਅੰਦਰ, ਜੇਕਰ ਕੋਈ ਵਿਜੀਲੈਂਸ ਦੇ ਹੱਥ ਜਾਂ ਕਿਸੇ ਸਰਕਾਰ ਦੇ ਹੱਥ ਜਾਂ ਪ੍ਰਸ਼ਾਸਨ ਦੇ ਹੱਥ ਕੋਈ ਵੀ ਸਬੂਤ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਦੇ ਹੱਥ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਪੋਲ ਮੇਰੀ ਵੀ ਖੁੱਲ ਜਾਣੀ ਹੈ, ਕਿਉਂਕਿ ਜਿਹੜਾ ਇਹ ਹੁਣ ਸਿਮ ਦਾ ਰਿਕਾਰਡਿੰਗ ਹੈ ਜਾਂ ਸਿਮ ਦਾ ਇਹ ਡੇਟਾ, ਇਹ ਵਿਜੀਲੈਂਸ ਦੇ ਹੱਥ ਲੱਗ ਚੁੱਕਿਆ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਤਿੰਨ ਦਿਨ ਦੇ ਰਿਮਾਂਡ ਤੇ ਕਿਉਂ ਲਿਆ ਵਿਜੀਲੈਂਸ ਨੇ? ਕਿਉਂਕਿ ਭਾਈ ਇਹ ਬਾਦਲਾਂ ਦੇ ਨਾਲ ਇਹ ਸੋਰਸ ਦੱਸ ਰਹੇ ਨੇ ਵਿਜੀਲੈਂਸ ਦੇ ਜਿਹੜੇ ਸੂਤਰ ਨੇ, ਉਹਨਾਂ ਤੋਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਬਾਦਲਾਂ ਦੇ ਨਾਲ ਜਿਹੜੀ ਰਿਕਾਰਡਿੰਗ ਔਰ ਕਿਸੇ ਹੋਰ ਲੋਕਾਂ ਦੇ ਨਾਲ ਜਿੱਥੇ ਜਿੱਥੇ ਇਹਨਾਂ ਦਾ ਦੋ ਨੰਬਰ ਦਾ ਯਾਨੀ ਇਹਨਾਂ ਦੀ ਕੋਈ ਐਕਟੀਵਿਟੀ ਚੱਲ ਰਹੀ ਸੀ। ਜਿਵੇਂ ਕਿ ਤੁਸੀਂ ਸੁਣਿਆ ਹੋਣਾ, ਪਹਿਲਾਂ ਇੱਕ ਔਰਤ ਦਾ ਜ਼ਿਕਰ ਹੁੰਦਾ ਕਿ ਪੈਂਹਠ ਲੱਖ ਰੁਪਈਆ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਖਾਤੇ ਦੇ ਵਿੱਚ ਭੇਜਦੇ ਨੇ, ਫਿਰ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਜ਼ਮੀਨ ਲਈ ਜਾਂਦੀ ਹੈ ਉਹਨਾਂ ਪੈਸਿਆਂ ਦੁਆਰਾ। ਤਾਂ ਫਿਰ ਤਿੰਨ ਹੋਰ ਜਿਹੜੇ ਫਿਗਰ ਮੈਂ ਤੁਹਾਨੂੰ ਪਹਿਲਾਂ ਦੋ ਵੀਡੀਓ ਦੇ ਅੰਦਰ ਦੱਸ ਚੁੱਕਿਆ, ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਕਦੇ ਹੀ ਨਹੀਂ ਨਿਕਲਣ ਦਿੰਦੇ, ਉਹ ਕਿਹੜੇ ਨੇ? ਤਿੰਨ ਫਿਗਰ ਇਹ ਨੇ ਕਿ ਭਾਈ ਇੱਕ ਸੌ ਇਕਾਹਠ ਕਰੋੜ, ਦੋ ਸੌ ਤਰੇਹਠ ਕਰੋੜ, ਇੱਕ ਸੌ ਇਕਤਾਲੀ ਕਰੋੜ ਇਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਗਿਆ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜਿਹੜਾ ਹੁਣ ਬਾਦਲਾਂ ਨੇ ਇੱਕ ਪਾਸੇ ਜ਼ੋਰ ਲਾਇਆ ਕਿ ਸਾਡੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰਵਾ ਦਿਓ, ਇਹ ਪੰਜਾਬ ਦੇ ਲੋਕ ਭੁੱਲ ਕੇ ਵੀ ਇਹਨਾਂ ਦੇ ਆਖੇ ਨਾ ਲੱਗਣ, ਨਹੀਂ ਪੰਜਾਬ ਦੀ ਦਸ਼ਾ ਇੱਕ ਜੰਗਲ ਰਾਜ ਵਰਗੀ ਹੋ ਜਾਣੀ ਹੈ। ਫੇਰ ਇਹਨਾਂ ਨੇ ਆਪਣਾ ਬਦਲਾ ਲੈਣ ਦੀ ਖਾਤਰ ਤੁਹਾਨੂੰ ਯੂਜ਼ ਕਰਨਾ। ਸਰਕਾਰਾਂ ਦੇ ਜਿਹੜੇ ਨੁਮਾਇੰਦੇ ਅੱਜ ਇਹਨਾਂ ਦੇ ਉੱਤੇ ਐਕਸ਼ਨ ਕਰ ਰਹੇ ਨੇ, ਉਹ ਚਾਹੇ ਭਗਵੰਤ ਮਾਨ ਮੁੱਖ ਮੰਤਰੀ ਮੌਜੂਦਾ ਹੋਣ, ਇਹਨਾਂ ਤੋਂ ਬਦਲਾ ਲੈਣ ਦੀ ਖਾਤਰ ਪੰਜਾਬ ਦੇ ਲੋਕਾਂ ਨੂੰ ਵਰਤਿਆ ਜਾਣਾ। ਉਸ ਤੋਂ ਬਾਅਦ ਤੁਹਾਡੀ ਤੇ ਸਾਡੀ ਵਿਸਾਤ ਕੀ ਹੈ, ਜਿਹੜੇ ਕਿ ਲੋਕ ਮੁੱਖ ਮੰਤਰੀ ਨੂੰ ਨਹੀਂ ਬਖਸ਼ਦੇ, ਪ੍ਰਸ਼ਾਸਨ ਨੂੰ ਸਿੱਧੀਆਂ ਧਮਕੀਆਂ ਨੇ। ਮੈਂ ਅਕਸਰ ਤੁਹਾਡੇ ਸਾਹਮਣੇ ਇਹਨਾਂ ਦੀਆਂ ਪੋਲਾਂ ਖੋਲਦਾ ਕਿ ਭਾਈ ਡੀਜੀਪੀ ਤੋਂ ਲੈ ਕੇ ਡੀਐਸਪੀ ਤੱਕ, ਐਸਐਸਪੀ ਤੱਕ, ਪੂਰੇ ਪ੍ਰਸ਼ਾਸਨ ਨੂੰ ਪੰਜਾਬ ਦਾ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਇਹਨਾਂ ਦਾ ਪ੍ਰਧਾਨ ਕਹਾਉਣ ਵਾਲਾ, ਇਹ ਅਕਾਲ ਤਖਤ ਤੋਂ ਵੀ ਨਕਾਰੇ ਗਏ ਨੇ, ਕੌਮ ਤੋਂ ਵੀ ਨਕਾਰੇ ਗਏ ਨੇ, ਪੰਜਾਬ ਦੇ ਲੋਕਾਂ ਨੇ ਵੀ ਠੁੱਡਾ ਮਾਰ ਦਿੱਤਾ। ਤਾਂ ਹੁਣ ਲਗਾਤਾਰ ਦੋ ਚਾਰ ਬੰਦੇ ਇਕੱਠੇ ਕਰਕੇ ਬਿਕਰਮ ਮਜੀਠੀਆ ਦਾ ਬਦਲਾ ਔਰ ਆਪਣੀ ਸਰਕਾਰ ਜਾਣ ਦਾ ਬਦਲਾ ਭਗਵੰਤ ਮਾਨ ਤੋਂ ਲੈਣਾ ਚਾਹੁੰਦੇ ਨੇ ਤੁਹਾਡੇ ਜ਼ਰੀਏ। ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੇ ਲੋਕਾਂ ਨੇ ਭਾਈ ਪੱਚੀ ਸਾਲ ਤੱਕ ਤੁਹਾਡੀਆਂ ਰਗਾਂ ਦਾ ਖੂਨ ਪੀਤਾ, ਸੋ ਹੁਣ ਸਮਝਣ ਦੀ ਲੋੜ ਸਾਡੇ ਪੰਜਾਬੀਆਂ ਤੇ ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਬੱਚਿਆਂ ਨੂੰ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
ਤੇ ਜੀ ਇਹ ਰਿਪੋਰਟ ਤੁਸੀਂ ਵੇਖੀ। ਇੱਥੇ ਜੀ ਬਿਕਰਮ ਮਜੀਠੀਏ ਤੇ ਜਿਹੜੇ ਪਿੱਛੇ ਸਬੂਤ ਸਾਹਮਣੇ ਆਉਂਦੇ ਪਏ ਨੇ, ਉਹ ਵੇਖ ਕੇ ਹਰ ਕੋਈ ਹੈਰਾਨ ਹੈ।
ਧੰਨਵਾਦ।
ਤੇ ਇੱਥੇ ਸਿਮ ਜਿਹੜੀ ਫੜੀ ਗਈ ਹੈ, ਉਹਦਾ ਕਿਹਾ ਜਾਂਦਾ ਪਿਆ ਕਿ ਇਹ ਹਜੇ ਤੱਕ ਕਨਫਰਮ ਨਹੀਂ ਹੋ ਸਕਿਆ ਕਿ ਇਹਨਾਂ ਨੇ ਉਹਨਾਂ ਦੀ ਮਰਜ਼ੀ ਦੇ ਨਾਲ ਉਹ ਨੰਬਰ ਜਿਹੜਾ ਆਪਣੇ ਇਸਤੇਮਾਲ ਦੇ ਵਿੱਚ ਰੱਖਿਆ ਦਾ ਸੀ ਜਾਂ ਉਸ ਵਿਅਕਤੀ ਨੂੰ ਪਤਾ ਸੀ ਕਿ ਮੇਰੇ ਨਾਂ ਤੇ ਜਿਹੜਾ ਇਹ ਨੰਬਰ ਇਸਤੇਮਾਲ ਹੁੰਦਾ ਪਿਆ। ਤੇ ਉਹ ਜਿਹੜਾ ਬੰਦਾ ਹੈ, ਉਹ ਡਰ ਕੇ ਇੱਥੇ ਇੰਡੀਆ ਤੋਂ ਜਿਹੜਾ ਭੱਜ ਕੇ ਆਸਟ੍ਰੇਲੀਆ ਜਾ ਚੁੱਕਿਆ ਹੈ। ਇੱਥੇ ਕੁਝ ਲੋਕ ਕਹਿੰਦੇ ਪਏ ਨੇ ਉਹ ਕੈਨੇਡਾ ਜਾ ਚੁੱਕਿਆ, ਠੀਕ ਹੈ। ਤੇ ਇੱਥੇ ਜੋ ਹੈ ਉਹ ਇੰਡੀਆ 'ਚੋਂ ਜਿਹੜਾ ਨਿਕਲ ਗਿਆ ਦਾ। ਤੇ ਬਿਕਰਮ ਮਜੀਠੀਆ ਆਖਿਰ ਕੀ ਵਜ੍ਹਾ ਸੀ ਕਿ ਉਹ ਆਪਣੇ ਨਾਮ ਦੀ ਸਿਮ ਜਿਹੜੀ ਇਸਤੇਮਾਲ ਨਹੀਂ ਕਰਦਾ ਪਿਆ ਸੀ, ਆਪਣੇ ਨਾਂ ਦਾ ਜਿਹੜਾ ਨੰਬਰ ਹੈ ਉਹ ਨਹੀਂ ਇਸਤੇਮਾਲ ਉਹਨੇ ਕੀਤਾ ਤੇ ਦੂਜਿਆਂ ਦੇ ਨਾਂ ਤੇ ਜਿਹੜੇ ਨੰਬਰ ਨੇ ਉਹ ਇਸਤੇਮਾਲ ਕਰਕੇ ਤੇ ਫੋਨਾਂ ਤੇ ਜਿਹੜੇ ਉਹਨਾਂ ਦੇ ਰਾਬਤੇ ਨੇ ਉਹਨੇ ਰੱਖੇ ਦੇ ਸਨ? ਤੇ ਇੱਥੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਇੱਥੇ ਉੱਠਦਾ ਹੈ। ਤੇ ਨਾਲ ਹੀ ਇੱਥੇ ਰਿਕਾਰਡਿੰਗ ਦੀ ਗੱਲ ਕਰਾਂਗੇ। ਇੱਥੇ ਕੋਈ ਅਹਿਮ ਕਿਸਮ ਦੀ ਰਿਕਾਰਡਿੰਗ ਹੈ ਜਿਹੜੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਜਿਹੜਾ ਹੈ ਬਿਕਰਮ ਮਜੀਠੀਆ ਨੂੰ ਇੱਕ ਵਾਰੀ ਫੇਰ ਜੇਲ੍ਹ ਦੇ ਵਿੱਚ ਵਾਪਸ, ਠੀਕ ਹੈ, ਮਜ਼ੀਦ ਉਹਨਾਂ ਦੀ ਜਿਹੜੀ ਇਹ, ਠੀਕ ਹੈ, ਸਜ਼ਾ ਹੈ ਉਹ ਵਧਣ ਚੱਲੀ ਹੈ। ਤੇ ਐਸੇ ਕਰਕੇ ਤਿੰਨ ਦਿਨ ਦਾ ਰਿਮਾਂਡ ਜਿਹੜਾ ਉਹ ਦੁਬਾਰਾ ਉਹਨਾਂ ਦਾ ਸਟਾਰਟ ਹੋ ਗਿਆ। ਤੇ ਇੱਥੇ ਸੁਖਬੀਰ ਬੱਦਲ ਦੀ ਇਹਨਾਂ ਨੇ ਬਹੁਤ ਅਹਿਮ ਗੱਲਾਂ ਕੀਤੀਆਂ ਕਿ ਇਹ ਉਹੀ ਸੁਖਬੀਰ ਬੱਦਲ ਹੈ ਜਿਨ੍ਹਾਂ ਨੇ ਚੌਵੀ ਸਾਲ ਆਪਣੀ ਹਕੂਮਤ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਇੰਨਾ ਜੀਣਾ ਹਰਾਮ ਕੀਤਾ ਕਿ ਕਿਸੇ ਦੀ ਸੋਚ ਏ। ਜਿਸ ਤਰ੍ਹਾਂ ਇਹਨਾਂ ਨੇ ਆਪਣੀ ਹਕੂਮਤ ਬਣਾਈ, ਆਪਣੀ ਹਕੂਮਤ ਦੇ ਵਿੱਚ ਜੋ ਕੁਝ ਕੀਤਾ, ਤੇ ਕੋਈ ਵੀ ਇਹਨਾਂ ਦਾ ਇਤਬਾਰ ਨਾ ਕਰੇ, ਕੋਈ ਵੀ ਇਹਨਾਂ ਦੀ ਗੱਲਾਂ ਤੇ ਨਾ ਆਏ। ਤੇ ਇਹ ਸੀਐਮ ਭਗਵੰਤ ਮਾਨ ਦਾ ਬਦਲਾ ਆਵਾਮ ਨੂੰ, ਠੀਕ ਹੈ, ਧੋਖੇ ਦੇ ਨਾਲ ਆਪਣੇ ਨਾਲ ਰਲਾ ਕੇ ਲੈਣਾ ਚਾਹੁੰਦੇ ਨੇ। ਤੇ ਇੱਥੇ ਉਹ ਤਮਾਮ ਲੋਕ ਜਿਹੜੇ ਭੈੜੇ ਲੋਕਾਂ ਨੂੰ ਸਪੋਰਟ ਕਰਦੇ ਨੇ, ਕਿਸੇ ਤੌਰ ਵੀ ਉਹ ਪੰਜਾਬ ਦੀ, ਠੀਕ ਹੈ, ਨੂੰ ਕੰਟਰੋਲ ਵਿੱਚ ਕਰਨ ਦੀ ਉਹਨਾਂ ਨੂੰ ਬਿਲਕੁਲ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਇੱਥੇ ਹਰ ਕੋਈ ਸਮਝਦਾਰ ਹੈ। ਤੇ ਤੁਸੀਂ ਕੀ ਕਹੋਗੇ ਇਸ ਪੂਰੀ ਦੀ ਪੂਰੀ ਅਪਡੇਟ ਹਵਾਲੇ ਤੋਂ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ।